ਪਾਠੀ ਸਿੰਘ ਮੌਜੂਦ ਨੇ, ਜੋ ਕਿ ਨਿਊਟਰੀ ਕੁਲਚੇ ਦਾ ਕੰਮ ਤੁਹਾਨੂੰ ਕਰਦੇ ਨਜ਼ਰ ਆਣਗੇ ਤੇ ਇਹ ਕੰਮ ਉਹਨਾਂ ਨੇ ਹੁਣ ਹੀ ਸ਼ੁਰੂ ਕੀਤਾ ਹੈ। ਤੇ ਜਿਹੜੀ ਡਿਊਟੀ ਨਿਭਾਉਂਦੇ ਸੀ, ਗੁਰਦੁਆਰਾ ਸਾਹਿਬ ਜਾਂਦੇ ਸੀ, ਜਿੱਥੇ ਵੀ ਇਹ ਡਿਊਟੀ ਕਰਦੇ ਸੀ, ਉੱਥੋਂ ਡਿਊਟੀ ਕਿਉਂ ਛੱਡਣੀ ਪਈ? ਇੱਥੋਂ ਦੇ ਆਲੇ ਦੁਆਲੇ ਲੋਕਾਂ ਕੋਲ ਪਤਾ ਲੱਗਾ ਕਿ ਇਹ ਪਹਿਲਾਂ ਪਾਠੀ ਸਿੰਘ ਸੀ। ਕਿਹੜੀ ਇੱਦਾਂ ਦੀ ਲੋੜ ਪੈ ਗਈ ਕਿ ਗੁਰੂ ਘਰ ਛੱਡ ਕੇ ਇੱਕ ਦੁਕਾਨ ਜਾਂ ਇੱਕ ਰੇਹੜੀ ਲਗਾਣੀ ਪਈ, ਉਹ ਵੀ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ?
ਜਿਹੜੀ ਗੁਰਦੁਆਰੇ ਵੀ ਤਨਖਾਹ ਸੀ, ਉਹ ਵੀਰ ਜੀ ਆਪਣੇ ਘਰ ਦਾ ਗੁਜ਼ਾਰਾ ਨਹੀਂ ਸੀ ਹੁੰਦਾ। 10 ਜਾਂ 12 ਹਜ਼ਾਰ ਦੇ ਵਿੱਚ ਵੀ ਤਨਖਾਹ ਹੁੰਦੀ ਤੇ ਉਹਦੇ ਵਿੱਚ ਗੁਜ਼ਾਰਾ ਨਹੀਂ ਸੀ ਚੱਲਦਾ। ਇਸ ਕਰਕੇ ਮੈਂ ਆਪਣਾ ਇਹ ਕੰਮ ਸ਼ੁਰੂ ਕੀਤਾ ਤੇ ਇਹ ਮੈਨੂੰ ਸ਼ੁਰੂ ਕੀਤਿਆਂ 5 ਮਹੀਨੇ ਹੋ ਗਏ ਨੇ। ਤੇ ਉਹ ਜਿਹੜੀ ਡਿਊਟੀ ਸੀ ਪਹਿਲੀ ਪਾਠੀ ਸਿੰਘ ਦੀ, ਗ੍ਰੰਥੀ ਸਿੰਘ ਦੀ, ਉਹ 15 ਕੁ ਸਾਲ ਆਪਾਂ ਡਿਊਟੀ ਨਿਭਾਈ ਆ। ਮਹਾਰਾਜ ਨੇ ਇਹੋ ਹੀ ਕਿਹਾ ਜੀ, ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ। ਤੇ ਕਿਰਤ ਅਸੀਂ ਕਰ ਰਹੇ ਹਾਂ ਤੇ ਨਾਮ ਅਸੀਂ ਜਪੀਦਾ ਹੀ ਆ ਮਹਾਰਾਜ ਦੀ ਕਿਰਪਾ ਨਾਲ ਜੀ। ਮਨ ਦੇ ਵਿੱਚ ਇਹੋ ਹੀ ਆ ਵੀ ਹੁਣ ਬੇਟੇ ਨੂੰ ਪਾਠੀ ਨਹੀਂ ਬਣਾਉਣਾ, ਉਹ ਆਪ ਹੀ ਨਹੀਂ ਬਣਨਾ ਚਾਹੁੰਦਾ। ਦਰਅਸਲ ਉਹਨਾਂ ਨੇ ਹਾਲਾਤ ਵੇਖੇ ਤੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabar Har Pal India, ਮੈਂ ਤੁਹਾਡਾ ਦੋਸਤ ਤੇ ਹੋਸਟ ਰਿਤਿਕ ਲੁਥਰਾ। ਅੱਜ ਆਪਾਂ ਸ਼੍ਰੀ ਹਰਿਮੰਦਰ ਸਾਹਿਬ ਲੰਗਰ ਘਰ ਦੇ ਬਾਹਰ ਖੜੇ ਹਾਂ, ਜਿੱਥੇ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪਾਠੀ ਸਿੰਘ ਮੌਜੂਦ ਨੇ, ਜੋ ਕਿ ਨਿਊਟਰੀ ਕੁਲਚੇ ਦਾ ਕੰਮ ਤੁਹਾਨੂੰ ਕਰਦੇ ਨਜ਼ਰ ਆਣਗੇ। ਤੇ ਇਹ ਕੰਮ ਉਹਨਾਂ ਨੇ ਹੁਣ ਹੀ ਸ਼ੁਰੂ ਕੀਤਾ ਹੈ। ਕਦੋਂ ਸ਼ੁਰੂਆਤ ਕੀਤੀ ਸੀ, ਕਿਹੜੀ ਲੋੜ ਪੈ ਗਈ ਸੀ ਜਿਹੜੀ ਇਹ ਕੰਮ ਦੀ ਸ਼ੁਰੂਆਤ ਕਰਨੀ ਪਈ, ਤੇ ਜਿਹੜੀ ਡਿਊਟੀ ਨਿਭਾਉਂਦੇ ਸੀ, ਗੁਰਦੁਆਰਾ ਸਾਹਿਬ ਜਾਂਦੇ ਸੀ, ਜਿੱਥੇ ਵੀ ਇਹ ਡਿਊਟੀ ਕਰਦੇ ਸੀ, ਉੱਥੋਂ ਡਿਊਟੀ ਕਿਉਂ ਛੱਡਣੀ ਪਈ? ਇੱਥੋਂ ਦੇ ਆਲੇ ਦੁਆਲੇ ਲੋਕਾਂ ਕੋਲ ਪਤਾ ਲੱਗਾ ਕਿ ਇਹ ਪਹਿਲਾਂ ਪਾਠੀ ਸਿੰਘ ਸੀ, ਹੁਣ ਇਹ ਨਿਊਟਰੀ ਕੁਲਚੇ ਦਾ ਕੰਮ ਕਰਦੇ। ਚਲੋ ਕਿਰਤ ਕਮਾਈ ਕਰਦੇ ਨੇ, ਇਹ ਵੀ ਮਿਹਨਤ ਦਾ ਕੰਮ ਹੈ, ਆਪਣੀ ਰੋਟੀ ਕਮਾ ਰਹੇ ਨੇ, ਰੋਟੀ ਖਾ ਰਹੇ ਨੇ। ਪਹਿਲਾਂ ਵੀ ਇੱਦਾਂ ਹੀ ਕਰਦੇ, ਮਿਹਨਤ ਕਰਦੇ ਸੀ, ਪਰ ਫਿਰ ਵੀ ਜਾਣਕਾਰੀ ਲਵਾਂਗੇ ਕਿ ਕਿਹੜੀ ਇੱਦਾਂ ਦੀ ਲੋੜ ਪੈ ਗਈ ਕਿ ਗੁਰੂ ਘਰ ਛੱਡ ਕੇ ਇੱਕ ਦੁਕਾਨ ਜਾਂ ਇੱਕ ਰੇਹੜੀ ਲਗਾਣੀ ਪਈ, ਉਹ ਵੀ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾ ਸਵਾਲ ਸਾਡਾ ਇਹੀ ਹੋਏਗਾ ਕਿ ਕਿਹੜੀ ਇਹੋ ਜਿਹੀ ਲੋੜ ਪੈ ਗਈ ਜਿਹੜੀ ਤੁਹਾਨੂੰ ਗੁਰੂ ਘਰ ਛੱਡ ਕੇ, ਉੱਥੋਂ ਡਿਊਟੀ ਛੱਡ ਕੇ ਇਹ ਡਿਊਟੀ ਨਿਭਾਉਣੀ ਪਈ?
ਸਭ ਤੋਂ ਵੱਡੀ ਲੋੜ ਤੇ ਅੱਜ ਕੱਲ੍ਹ ਜੀ ਦੇਖੋ ਜਿਸ ਤਰ੍ਹਾਂ ਦੀ ਮਹਿੰਗਾਈ ਆ, ਸਭ ਤੋਂ ਵੱਡੀ ਲੋੜ ਤੇ ਪੈਸੇ ਦੀ ਹੈ ਜੀ। ਤੇ ਜਿਹੜੀ ਗੁਰਦੁਆਰੇ ਵੀ ਤਨਖਾਹ ਸੀ, ਉਹ ਵੀਰ ਜੀ ਆਪਣੇ ਘਰ ਦਾ ਗੁਜ਼ਾਰਾ ਨਹੀਂ ਸੀ ਹੁੰਦਾ। 10 ਜਾਂ 12 ਹਜ਼ਾਰ ਦੇ ਵਿੱਚ ਵੀ ਤਨਖਾਹ ਹੁੰਦੀ ਤੇ ਉਹਦੇ ਵਿੱਚ ਗੁਜ਼ਾਰਾ ਨਹੀਂ ਸੀ ਚੱਲਦਾ। ਇਸ ਕਰਕੇ ਮੈਂ ਆਪਣਾ ਇਹ ਕੰਮ ਸ਼ੁਰੂ ਕੀਤਾ ਤੇ ਇਹ ਮੈਨੂੰ ਸ਼ੁਰੂ ਕੀਤਿਆਂ 5 ਮਹੀਨੇ ਹੋ ਗਏ ਨੇ। ਤੇ ਉਹ ਜਿਹੜੀ ਡਿਊਟੀ ਸੀ ਪਹਿਲੀ ਪਾਠੀ ਸਿੰਘ ਦੀ, ਗ੍ਰੰਥੀ ਸਿੰਘ ਦੀ, ਉਹ 15 ਕੁ ਸਾਲ ਆਪਾਂ ਡਿਊਟੀ ਨਿਭਾਈ ਆ। ਮਹਾਰਾਜ ਦੀ ਕਿਰਪਾ ਨਾਲ ਆਪਣੀ ਤਨਦੇਹੀ ਨਾਲ ਜਿਸ ਤਰ੍ਹਾਂ ਵੀ ਸਾਰਾ ਕਾਰਜ ਕਰੀਦਾ ਸੀ, ਸਵੇਰੇ 5 ਵਜੇ ਜਾ ਕੇ 8 ਵਜੇ ਤੱਕ ਆਪਣਾ ਜੋ ਵੀ ਆਪਣਾ ਨਿਤਨੇਮ ਦੀ ਡਿਊਟੀ ਹੁੰਦੀ ਸੀ। ਉਸ ਤੋਂ ਬਾਅਦ ਰਾਤੀ 6 ਵਜੇ ਤੋਂ ਲੈ ਕੇ, ਸ਼ਾਮੀ 6 ਵਜੇ ਤੋਂ ਲੈ ਕੇ ਰਾਤੀ 9 ਵਜੇ ਤੱਕ ਉਹ ਆਪਣੀ ਡਿਊਟੀ ਹੁੰਦੀ ਸੀ ਤੇ ਉਹਦੇ ਵਿੱਚ ਆਪਣਾ ਗੁਜ਼ਾਰਾ ਨਹੀਂ ਸੀ ਚੱਲਦਾ। ਇਸ ਕਰਕੇ ਮੈਂ ਆਪਣਾ ਮਹਾਰਾਜ ਨੇ ਜੋ ਸਾਨੂੰ ਕਿਰਤ ਬਖਸ਼ੀ ਆ, ਮਹਾਰਾਜ ਨੇ ਇਹੋ ਹੀ ਕਿਹਾ ਜੀ, ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ। ਤੇ ਕਿਰਤ ਅਸੀਂ ਕਰ ਰਹੇ ਹਾਂ ਤੇ ਨਾਮ ਅਸੀਂ ਜਪੀਦਾ ਹੀ ਆ ਮਹਾਰਾਜ ਦੀ ਕਿਰਪਾ ਨਾਲ ਜੀ।
ਇੱਕ ਗੱਲ ਤੁਹਾਡੀ ਇਹ ਵੀ ਵੇਖਣ ਨੂੰ ਆ ਰਹੀ ਹੈ ਕਿ ਚਲੋ ਗੁਰਦੁਆਰੇ ਤੋਂ ਡਿਊਟੀ ਤੇ ਛੱਡ ਦਿੱਤੀ, ਪਰ ਜਿਹੜੀ ਕੰਮ ਵੀ ਸ਼ੁਰੂਆਤ ਕੀਤੀ ਉਹ ਸ਼੍ਰੀ ਹਰਿਮੰਦਰ ਸਾਹਿਬ ਦੇ ਕੋਲ ਕੀਤਾ, ਉਹਦਾ ਕੀ ਆਪਣਾ ਕਿੱਦਾਂ ਵਿਚਾਰ ਆਇਆ ਮਨ ਦੇ ਵਿੱਚ?
ਵਿਚਾਰ ਹੈ ਜੀ, ਜਿਹੜੀ ਤੁਸੀਂ ਦੁਕਾਨ ਪਿੱਛੇ ਦੇਖ ਰਹੇ ਹੋ, ਇਹ ਮੇਰੇ ਦੋਸਤ ਦੀ ਦੁਕਾਨ ਆ, ਸਾਡੇ ਬਿਲਕੁਲ ਨੇਬਰ ਨੇ, ਗੁਆਂਢੀ ਨੇ ਸਾਡੇ। ਇਹ 2 ਵਜੇ ਤੱਕ ਆਪਣਾ ਕੰਮ ਕਰਦੇ ਨੇ, ਉਸ ਤੋਂ ਬਾਅਦ ਦੁਕਾਨ ਬੰਦ ਹੁੰਦੀ ਸੀ। ਤੇ ਆਪਾਂ ਇਹਨਾਂ ਨੂੰ ਬੇਨਤੀ ਕੀਤੀ ਤੇ ਇਹਨਾਂ ਨਾਲ ਪਿਆਰ ਸੀ ਆਪਣਾ, ਤੇ ਕਹਿੰਦੇ ਵੀ ਤੁਸੀਂ ਇਹ ਕੰਮ ਕਰੋ ਆਪਣਾ, ਜੇ ਤੁਸੀਂ ਕਰਨਾ ਤੁਸੀਂ ਕਰੋ। ਤੇ ਐਡੇ ਚੰਗੇ ਨੇ, ਇਹਨਾਂ ਨੇ ਮੇਰੇ ਕੋਲ ਅੱਜ ਤੱਕ ਕੋਈ ਪੈਸਾ ਵੀ ਨਹੀਂ ਕਦੀ ਮੰਗਿਆ ਤੇ ਅਸੀਂ ਆਪਣਾ ਕਾਰਜ ਕਰ ਰਹੇ ਹਾਂ ਜੀ।
ਲੱਗਦਾ ਨਹੀਂ ਕਿ ਜੇ ਤੁਸੀਂ ਗੁਰੂ ਰਾਮਦਾਸ ਜੀ ਜਾਂ ਆਪਾਂ ਗੱਲ ਕਰੀਏ ਗੁਰਦੁਆਰੇ ਇੰਨੀ ਦੇਰ ਤੋਂ ਡਿਊਟੀ ਕਰ ਰਹੇ ਸੀ ਤੇ ਇੱਥੇ ਤੁਹਾਨੂੰ ਜਿਹੜੀ ਜਗ੍ਹਾ ਵੀ ਮਿਲ ਗਈ, ਉਹ ਵੀ ਗੁਰਦੁਆਰੇ ਦੇ ਕੋਲ, ਕਿੱਦਾਂ ਵਿਚਾਰ ਦੇਖਦੇ ਹੋ ਕਿ ਰੱਬ ਵੀ ਕਹਿੰਦੇ ਨੇ ਦੂਰ ਨਹੀਂ ਜਾਣ ਦਿੰਦਾ ਆਪਣੇ ਕੋਲ?
ਹਾਂਜੀ, ਬਿਲਕੁਲ ਜੀ, ਬਿਲਕੁਲ, ਇਹ ਤੇ ਹੈ ਹੀ ਆ ਜੀ। ਗੁਰੂ ਰਾਮਦਾਸ ਜੀ ਨੇ ਆਪਣੇ ਚਰਨਾਂ ਵਿੱਚ ਹੀ ਰੱਖਿਆ ਜੀ। ਬਾਕੀ ਮਹਾਰਾਜ ਕਹਿੰਦੇ ਨੇ ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਬਾਕੀ ਉਹਦੇ ਹੁਕਮ ਦੇ ਨਾਲ ਸਾਰਾ ਕੁਝ ਚੱਲ ਰਿਹਾ ਜੀ। ਤੇ ਇਹ ਵੀ ਉਹਦੇ ਹੁਕਮ ਦੇ ਵਿੱਚ ਹੀ ਆ ਸਭ ਕੰਮ ਅਸੀਂ ਕਰ ਰਹੇ ਹਾਂ, ਜਿਹੜਾ ਕਾਰਜ ਕਰ ਰਹੇ ਹਾਂ ਮਹਾਰਾਜ ਦਾ ਹੁਕਮ ਹੀ ਆ ਤੇ ਉਹ ਅਸੀਂ ਮੰਨਣਾ ਹੀ ਆ ਜੀ ਮਹਾਰਾਜ ਦਾ ਹੁਕਮ ਜਿੱਦਾਂ ਜੀ।
ਦਿਲ ਮਨ ਦੇ ਵਿੱਚ ਕਦੀ ਵਿਚਾਰ ਆਇਆ ਸੀ, ਕਦੀ ਸੋਚਿਆ ਸੀ ਜਦੋਂ ਡਿਊਟੀ ਕਰਦੇ ਹੁੰਦੇ ਸੀ, ਰੱਬ ਦਾ ਨਾਮ ਹੀ ਜਪਦੇ ਸੀ, ਲੋਕਾਂ ਨੂੰ ਚਲੋ ਪ੍ਰਚਾਰ ਹੀ ਹੁੰਦਾ ਇੱਕ ਟਾਈਪ ਹਨਾ, ਜੇ ਆਪਾਂ ਕਹਿ ਲਈਏ, ਜਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਪਾਠ ਕਰਨਾ ਤੇ ਡਿਊਟੀਆਂ ਨਿਭਾਉਂਦੇ ਸੀ, ਸੋਚਿਆ ਸੀ ਕਿ ਕਿਸੇ ਟਾਈਮ ਤੇ ਇਹ ਵੀ ਕੰਮ ਕਰਨਾ ਪੈ ਜਾਏਗਾ ਜਾਂ ਸਿੱਖਿਆ ਸੀ ਕਿਤੇ?
ਨਹੀਂ ਜੀ, ਬਿਲਕੁਲ ਵੀ ਇਹ ਸਿੱਖਿਆ ਨਹੀਂ ਕਿਤੋਂ ਜੀ ਤੇ ਨਾ ਹੀ ਕਦੀ ਮਨ 'ਚ ਕਦੀ ਇਹ ਸੋਚਿਆ ਸੀ ਆਪਾਂ ਇਹ ਵਾਲਾ ਕਾਰਜ ਕਰਨਾ ਆ। ਬਾਕੀ ਮਹਾਰਾਜ ਨੇ ਜਿਸ ਤਰ੍ਹਾਂ ਦਾ ਦਾਣਾ ਪਾਣੀ ਲਿਖਿਆ, ਜਿੱਥੇ ਜਿੱਥੇ ਦਾਣਾ ਪਾਣੀ ਲਿਖਿਆ ਮਹਾਰਾਜ ਨੇ, ਤੇ ਉਹ ਮਹਾਰਾਜ ਨੇ ਦੇਣਾ ਹੀ ਹੈ ਜੀ ਦਾਣਾ ਪਾਣੀ। ਫਿਰ ਇਸ ਕਰਕੇ ਇਹ ਕਾਰਜ ਮਹਾਰਾਜ ਨੇ ਦਿੱਤਾ ਹੋਣਾ ਇਹ ਵਾਲਾ, ਤੇ ਉਹ ਜਿਹੜੀ ਸੇਵਾ ਮਹਾਰਾਜ ਨੇ ਸੇਵਾ ਲਈ ਹੈ ਉਹ ਵੀ ਚੰਗੀ ਹੈ। ਚਲੋ ਉਹ ਵੀ ਸੇਵਾ ਜਿਹੜੀ ਲਈ ਹੈ ਉਹ ਵੀ ਚੰਗੀ ਹੈ, ਉਹ ਹੁਣ ਵੀ ਕਰੀਦੀ ਹੈ ਜੀ। ਆਪਾਂ ਘਰ ਆਪਣਾ ਸਹਿਜ ਪਾਠ ਕਰੀਦਾ ਆ ਤੇ ਇੱਧਰ ਇਹ ਵੀ ਸੇਵਾ ਨਿਭਾਈ ਦੀ ਜੀ। ਸਵੇਰੇ ਉੱਠ ਕੇ ਇਹਦੇ ਉੱਤੇ ਵੀ ਪੂਰੀ ਮਿਹਨਤ ਕਰੀਦੀ ਆਪਾਂ ਤੇ ਉੱਧਰ ਵੀ ਮਿਹਨਤ ਕਰੀਦੀ ਹੈ ਜੀ, ਮਹਾਰਾਜ ਦੇ ਨਾਮ ਵੀ ਜਪੀਦਾ ਜੀ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੁਸੀਂ ਰਹਿੰਦੇ ਹੋ, ਇੱਥੋਂ ਦੇ ਰਹਿਣ ਵਾਲੇ ਹੋ, ਇੱਥੋਂ ਦੇ ਵਸਨੀਕ ਹੋ, ਤੇ ਕਦੀ ਕਿਤੇ ਗੁਰਦੁਆਰਾ ਸਾਹਿਬ ਜਾਂ ਐਸਜੀਪੀਸੀ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਕੋਈ ਡਿਊਟੀ ਤੁਹਾਨੂੰ ਲਗਵਾ ਦੇਣ ਕਿਤੇ, ਕੋਈ ਚੰਗੀ ਤਨਖਾਹਾਂ ਭਰ ਦੇਣ? ਕਿਉਂਕਿ ਗੁਰੂ ਦਾ ਕਹਿੰਦੇ ਸਿੱਖ ਜਦੋਂ ਗੁਰੂ ਦਾ ਕਹਿੰਦੇ ਨੇ ਹੁੰਦਾ ਨਾ, ਉਹਨੂੰ ਹਰ ਕੋਈ ਕਹਿੰਦੇ ਨੇ ਆਉਣ ਵਾਸਤੇ ਕਹਿੰਦਾ, ਜਾਣ ਵਾਸਤੇ ਨਹੀਂ ਕਹਿੰਦਾ। ਤੇ ਕਿਸੇ ਨੇ ਰੋਕਿਆ ਜਾਂ ਤੁਸੀਂ ਜਾਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਇੱਧਰ ਕਦੀ ਇਸ ਪਾਸੇ ਵੱਲ ਧਿਆਨ ਹੀ ਨਹੀਂ ਆਪਣਾ ਗਿਆ ਵੀ ਇੱਧਰ ਵੀ ਕਦੀ ਡਿਊਟੀ ਕਰਨੀ। ਹਾਂ, ਜੇ ਮੈਂ ਗੁਰਬਾਣੀ ਦੀ ਸੰਥਿਆ ਚਾਰ ਵਾਰੀ ਲਈ ਹੈ, ਲੜੀਵਾਰ ਸੰਥਿਆ ਲਈ ਹੈ। ਅਗਰ ਮਹਾਰਾਜ ਨੇ ਸੇਵਾ ਲੈਣੀ ਹੋਈ ਦੁਬਾਰਾ ਤੇ ਮੈਨੂੰ ਜੇ ਅਗਰ ਸੇਵਾ ਮਿਲੇਗੀ ਇੱਥੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਤਾਂ ਮੈਂ ਜ਼ਰੂਰ ਕਰਾਂਗਾ ਜੀ। ਹਾਂਜੀ।
ਤੇ ਜੇ ਆਪਾਂ ਹੁਣ ਗੱਲ ਕਰੀਏ, ਤੁਹਾਡੇ ਪਰਿਵਾਰ ਦੀ ਗੱਲ ਕਰੀਏ, ਕਿੰਨੇ ਤੁਹਾਡੇ ਬੱਚੇ ਨੇ, ਤੁਹਾਡੀ ਉਮਰ ਕਿੰਨੀ ਹੋ ਰਹੀ ਹੈ? ਤੇ ਜਦੋਂ ਤੁਸੀਂ ਪਾਠੀ ਸਿੰਘ ਬਣੇ, ਕਹਿੰਦੇ ਇੱਕ ਬਾਪ ਜਦੋਂ ਕੋਈ ਕੰਮ ਕਰਦਾ ਨਾ, ਚਾਹੇ ਕੋਈ ਬਿਜ਼ਨਸ ਕਰਦਾ ਹੋਵੇ ਤੇ ਜਾਂ ਕੋਈ ਵੀ ਕੰਮ ਕਰਦਾ ਹੈ, ਤਾਂ ਉਹ ਸੋਚਦਾ ਕਿ ਮੇਰਾ ਮੁੰਡਾ ਵੀ ਉਹੀ ਬਣੇ। ਤੇ ਹੁਣ ਤੁਹਾਡੇ ਮਨ ਦੇ ਵਿੱਚ ਆਉਂਦਾ ਹੈ ਕਿ ਆਪਣੇ ਮੁੰਡੇ ਨੂੰ ਵੀ ਅੱਗੇ ਇਹੋ ਬਣਾਓਗੇ?
ਮੇਰੀ ਉਮਰ ਹੈ ਜੀ 52 ਸਾਲ। ਦੋ ਮੇਰੇ ਬੱਚੇ ਨੇ, ਇੱਕ ਗੁੜੀਆ ਮੇਰੀ ਤੇ ਇੱਕ ਮੇਰਾ ਬੇਟਾ ਆ। ਜਿਹੜੀ ਮੇਰੀ ਬੇਟੀ ਹੈ ਜੀ, ਉਹ ਸਿਲਾਈ ਸਿੱਖ ਰਹੀ ਹੈ, ਪਲੱਸ 2 ਉਹਨੇ ਕੀਤੀ ਹੈ ਤੇ ਪਹਿਲਾਂ ਕੰਪਿਊਟਰ ਦਾ ਕੋਰਸ, ਹੁਣ ਸਿਲਾਈ ਸਿੱਖ ਰਹੀ ਹੈ। ਬੇਟਾ ਮੇਰਾ ਤਬਲਾ ਸਿੱਖ ਰਿਹਾ। ਤੇ ਪਰ ਮਨ ਦੇ ਵਿੱਚ ਇਹੋ ਹੀ ਆ ਵੀ ਹੁਣ ਬੇਟੇ ਨੂੰ ਪਾਠੀ ਨਹੀਂ ਬਣਾਉਣਾ, ਉਹ ਆਪ ਹੀ ਨਹੀਂ ਬਣਨਾ ਚਾਹੁੰਦਾ ਦਰਅਸਲ, ਉਹਨਾਂ ਨੇ ਹਾਲਾਤ ਵੇਖੇ ਤੇ ਇਸ ਕਰਕੇ ਉਹਨੂੰ ਪਾਠੀ ਨਹੀਂ ਬਣਾਉਣਾ। ਹਾਂ, ਕੀਰਤਨੀਆ ਜ਼ਰੂਰ ਬਣੇਗਾ, ਉਹ ਨਾਲ ਤਬਲਾ ਸਿੱਖ ਰਿਹਾ ਬੜਾ ਅੱਛਾ। ਤੇ ਮਹਾਰਾਜ ਨੇ, ਗੁਰੂ ਰਾਮਦਾਸ ਜੀ ਨੇ ਆਪਣੇ ਚਰਨਾਂ 'ਚ ਉਹਨੂੰ ਸੇਵਾ ਲਾਈ ਤੇ ਉਹਨੂੰ ਆਪਣਾ ਤਬਲੇ ਦੀ ਸੇਵਾ ਜ਼ਰੂਰ ਕਿਸੇ ਕੀਰਤਨੀਏ ਨਾਲ ਕਰੇਗਾ ਜੀ ਉਹ।
ਮੇਰੀ
ਜਿਹੜੀ ਉਹ ਡਿਊਟੀ ਤਾਂ ਤੁਸੀਂ ਕਰਦੇ ਹੁੰਦੇ ਸੀ, ਜੋ ਤੁਹਾਡਾ ਟਾਈਮਿੰਗ ਉਹ ਵੀ ਤੁਹਾਨੂੰ ਪੁੱਛਾਂਗੇ, ਤੇ ਇਹ ਡਿਊਟੀ ਤੁਹਾਡੀ ਕਦੋਂ ਸ਼ੁਰੂ ਹੋ ਜਾਂਦੀ? ਸਵੇਰ ਦਾ ਜਿਹੜਾ ਸ਼ਡਿਊਲ ਹੈ ਉਹ ਕੀ ਹੁੰਦਾ?
ਸਾਡਾ ਜੀ ਸਵੇਰ ਦਾ ਸ਼ਡਿਊਲ ਹੁੰਦਾ ਸੀ, ਸਵੇਰੇ ਆਪਣਾ ਜੋ ਸਾਡਾ ਸਵੇਰੇ ਉੱਠਣ ਦਾ ਟਾਈਮ ਹੈ 5, 5:30 ਵਜੇ ਆਪਣਾ ਨਿਤਨੇਮ ਵਗੈਰਾ ਕਰਕੇ ਆਪਾਂ 8 ਕੁ ਵਜੇ ਆਪਣਾ ਵਾਲਾ ਕਾਰਜ ਸ਼ੁਰੂ ਕਰੀਦਾ ਆ ਬਣਾਉਣ ਦਾ। ਇਹਨੂੰ 2.5-3 ਘੰਟੇ ਦਾ ਪ੍ਰੋਸੀਜਰ ਹੁੰਦਾ ਹੈ, ਕਿਸੇ ਵੇਲੇ ਜ਼ਿਆਦਾ ਟਾਈਮ ਵੀ ਲੱਗਦਾ ਆ। ਤੇ ਇਹ ਆਪਣਾ ਤਿਆਰ ਕਰਕੇ ਅਸੀਂ 1-1:30 ਵਜੇ ਇੱਥੇ ਦੁਕਾਨ ਤੇ ਆ ਜਾਂਦਾ ਮੈਂ। ਇੱਥੇ ਦੁਕਾਨ ਤੇ 1-1:30 ਵਜੇ ਤੋਂ ਆ ਕੇ ਰਾਤੀ 10 ਵਜੇ ਤੱਕ ਇਹਦੀ ਡਿਊਟੀ ਪੂਰੀ ਨਿਭਾਈ ਦੀ ਹੈ ਜੀ। ਤੇ ਇਹ ਕੰਮ ਚੱਲ ਰਿਹਾ ਸਾਡਾ ਇਸ ਤਰ੍ਹਾਂ ਜੀ।
ਤੇ ਜੇ ਗੱਲ ਕਰੀਏ ਗੁਰਬਾਣੀ ਦੀ ਜਾਂ ਗੁਰੂ ਦੇ ਨਾਮ ਦੀ ਜਾਂ ਪਾਠ ਦੀ ਗੱਲ ਕਰੀਏ, ਲੋਕ ਰਹਿੰਦੀ ਆ, ਤੇ ਤੁਸੀਂ ਜਦੋਂ ਪਾਠ ਕਰਦੇ ਹੋ ਕਈ ਵਰਡ, ਕਈ ਇੱਦਾਂ ਦੀ ਚੀਜ਼ਾਂ ਨੇ ਜਿਹੜੀ ਆਪਾਂ ਚਲੋ ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੈ, ਠੀਕ ਹੈ, ਤੁਸੀਂ ਨਿੱਤ ਕਹਿੰਦੇ ਨਾਮ ਗੁਰੂ ਦਾ ਜਪਦੇ ਸੀ ਕਿ ਉਹ ਲੋਕਾਂ ਨੂੰ ਜਿਨ੍ਹਾਂ ਨੂੰ ਪ੍ਰਚਾਰ ਕਰਦੇ ਸੀ, ਅੱਜ ਉਹੀ ਪ੍ਰਚਾਰ ਮਤਲਬ ਕਿ ਤੁਹਾਨੂੰ ਇੱਕ ਚਲੋ ਰੋਜੀ ਰੋਟੀ ਨਹੀਂ ਦੇ ਰਿਹਾ।
ਦੇਖੋ ਜੀ, ਮੈਂ ਤੇ ਇਹੋ ਹੀ ਗੱਲ ਜਾਣਦਾ, ਜੋ ਮਹਾਰਾਜ ਨੇ ਜਿਸ ਤਰ੍ਹਾਂ ਮਹਾਰਾਜ ਨੇ ਲੇਖ ਲਿਖੇ ਨੇ ਤੇ ਉਹ ਤੇ ਹੋਣੇ ਹੀ ਆ ਜੀ। ਤੇ ਮਹਾਰਾਜ ਨੇ ਜਿੰਨੀ ਸੇਵਾ ਸਾਡੇ ਕੋਲ ਵਾਲੀ ਲੈਣੀ ਸੀ ਗੁਰਬਾਣੀ ਦੀ ਲਈ ਹੈ, ਤੇ ਹੁਣ ਵੀ ਮਹਾਰਾਜ ਲੈ ਹੀ ਰਹੇ ਨੇ, ਕਿਉਂਕਿ ਅਸੀਂ ਘਰ ਵੀ ਆਪਣਾ ਸਹਿਜ ਪਾਠ ਕਰੀਦਾ ਹੈ। ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਅਸੀਂ ਸਹਿਜ ਪਾਠ ਘਰ ਵੀ ਕਰੀਦਾ ਆ। ਤੇ ਹੁਣ ਮਹਾਰਾਜ ਜਿਵੇਂ ਇਹ ਮਹਾਰਾਜ ਨੇ ਦਿੱਤਾ ਸਾਨੂੰ ਦਾਣਾ ਪਾਣੀ ਕਰਨ ਵਾਸਤੇ, ਤੇ ਸਾਡਾ ਵੀ ਕਾਰਜ ਚੱਲ ਰਿਹਾ ਵਾ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਤੇ ਉਹ ਜਹਾਂ ਮਹਾਰਾਜ ਜਿਸ ਨੇ ਸਾਡਾ ਦਾਣਾ ਪਾਣੀ ਜਿੱਥੇ ਲਿਖਿਆ ਉਹ ਸਾਨੂੰ ਮਿਲ ਰਿਹਾ ਜੀ, ਉਹ ਮਹਾਰਾਜ ਨੇ ਦੇਣਾ ਹੀ ਆ ਜੀ।
ਤੇ ਜੇ ਆਪਾਂ ਆਪਣੀ ਪੰਜਾਬੀਅਤ ਦੀ ਗੱਲ ਕਰ ਲਈਏ, ਕਈ ਵਾਰੀ ਲੋਕ ਤੁਹਾਨੂੰ ਘਰ ਵੀ ਬੁਲਾਉਂਦੇ ਹੋਣਗੇ, ਉੱਥੇ ਵੀ ਪਾਠ ਕਰਨ ਜਾਂਦੇ ਹੋ, ਤੇ ਕਿੱਦਾਂ ਦਾ ਇੱਜ਼ਤ, ਕਿੱਦਾਂ ਦੀ ਰਿਸਪੈਕਟ ਮਿਲਦੀ ਜਾ ਕੇ, ਤੇ ਲੋਕ ਖੁਸ਼ੀ ਦੇ ਨਾਲ ਕਹਿੰਦੇ ਨੇ ਜੋ ਵੀ ਦਿੰਦੇ ਆ, ਜਾਂ ਆਪਣਾ ਦੁਖੀ ਹੋ ਕੇ ਜਾਂ ਸੋਚ ਕੇ?
ਕੁਝ ਲੋਕਾਂ ਨੂੰ ਛੱਡ ਦਈਏ ਤੇ ਜ਼ਿਆਦਾਤਰ ਲੋਕ ਨੇ ਜਿਹੜੇ ਨਾ ਉਹ ਮਤਲਬ ਕਿ ਗਲੋਂ ਗਲਾਵਾਂ ਲਾਹੁੰਦੇ ਜੀ ਪਾਠੀਆਂ ਕੋਲੋਂ ਪਾਠ ਕਰਵਾ ਕੇ। ਤੇ ਜੇ ਕਿਸੇ ਦੇ ਘਰ ਅਖੰਡ ਪਾਠ ਸਾਹਿਬ ਵੀ ਹੋਵੇ, ਜੇ ਡਿਊਟੀ ਹੁੰਦੀ ਹੈ ਤੇ ਕੋਈ ਵੀ ਕੋਲ ਬਹਿ ਕੇ ਸੁਣਨ ਨੂੰ ਤਿਆਰ ਨਹੀਂ ਹੁੰਦਾ। ਜਦੋਂ ਭੋਗਾਂ ਦੇ ਸ਼ਲੋਕ ਆ ਜਾਂਦੇ ਆ ਜੀ, ਉਦੋਂ ਆ ਜਾਂਦੇ ਆ ਜੀ। ਤੇ ਉਸ ਤੋਂ ਬਾਅਦ ਸਾਰਿਆਂ ਨੂੰ ਜਿਵੇਂ ਪਤਾ ਹੀ ਆ, ਸਾਰਾ ਘਰ ਚੱਲਦਾ ਆ। ਤੇ ਉਸ ਤਰ੍ਹਾਂ ਜੇ ਵਿਆਹਾਂ ਸ਼ਾਦੀਆਂ ਵਿੱਚ ਉਸ ਤਰ੍ਹਾਂ ਲੱਖਾਂ ਹਜ਼ਾਰਾਂ ਲੱਖਾਂ ਰੁਪਏ ਲੁਟਾ ਵੀ ਦਿੰਦੇ ਨੇ। ਤੇ ਜੇ ਪਾਠੀ ਨੂੰ ਦੇਣਾ ਹੋਵੇ 1100, 2100, ਤੇ ਉਹ ਵੀ ਗੱਲਾਂ ਬਾਤਾਂ ਕਰਕੇ ਸੁਣਾ ਕੇ ਤੇ ਫੇਰ ਹੀ ਤੋਰਦੇ ਨੇ।
ਕਿੰਨੀ ਕੁ ਠੇਸ ਪਹੁੰਚਦੀ ਹੈ? ਮਤਲਬ ਕਿ ਲੱਗਦਾ ਹੈ ਕਿ ਇੱਜ਼ਤ ਘੱਟ ਹੋ ਰਹੀ ਹੈ, ਜਾਂ ਮੈਂ ਜਿਹੜਾ ਕਾਰਜ ਕੀਤਾ, ਜਿਹੜਾ ਮੈਂ ਕੰਮ ਕੀਤਾ, ਉਹਦੀ ਮੈਨੂੰ ਮਿਹਨਤ ਵੀ ਨਹੀਂ ਮਿਲ ਰਹੀ ਤੇ ਉੱਤੋਂ ਮੈਨੂੰ ਦੋ ਗੱਲਾਂ ਵੱਧ ਸੁਣਨ ਨੂੰ ਮਿਲ ਰਹੀਆਂ ਨੇ। ਮਨ ਦੇ ਵਿੱਚ ਆਉਂਦਾ ਕਿ ਮੈਂ ਅੱਜ ਦਾ ਮਾਹੌਲ ਤੇ ਆਹ ਹੈ ਕਿ ਸਾਡੇ ਨੌਜਵਾਨ ਪੀੜ੍ਹੀ ਜੇ ਆਪਾਂ ਕਹਿ ਲਈਏ, ਚਲੋ ਪੁਰਾਣੇ ਲੋਕ ਤੇ ਗੱਲਾਂ ਜੜ ਲੈਂਦੇ ਹੁੰਦੇ, ਸੁਣ ਲੈਂਦੇ ਹੁੰਦੇ, ਸੁਣਨ ਵਾਲੇ ਨਹੀਂ ਹੈਗੇ। ਤੇ ਹੁਣ ਅਗਲੇ ਸਮੇਂ ਦੇ ਵਿੱਚ ਲੱਗਦਾ ਇਹ ਨੌਜਵਾਨ ਪਾਠੀ ਬਣਨਗੇ ਜਾਂ ਇਸ ਲਾਈਨ ਵੱਲ ਜਾਣਗੇ, ਤੁਹਾਡੀਆਂ ਗੱਲਾਂ ਤੋਂ ਜੇ ਸੁਣਨਗੇ ਕਿ ਇੱਦਾਂ ਦੇ ਕਹਿੰਦੇ ਨੇ ਆਪਣਾ ਵਿਚਾਰਧਾਰਾ ਲੋਕੀ ਕਰਦੇ ਨੇ, ਇੱਦਾਂ ਦਾ ਤੁਹਾਨੂੰ ਉੱਥੇ ਸੁਣਨ ਨੂੰ ਮਿਲਦਾ, ਜਾਂ ਲੋਕਾਂ ਦੀ ਦਿੱਖ ਜਿਹੜੀ ਵੇਖਣੀ ਕੁਛ ਹੋਰ ਹੋ ਜਾਂਦੀ ਹੈ?
ਗੁਰੂ ਮਹਾਰਾਜ ਨੇ ਦੇਖੋ ਜੀ, ਜਿਹੜੇ ਪਾਠੀ ਸਿੰਘ ਨੇ ਜੋ ਵੀ ਆਪਣਾ ਕਰਦੇ, ਉਹਨਾਂ ਨੂੰ ਤੇ ਗੁਰੂ ਘਰ ਦਾ ਵਜ਼ੀਰ ਬਣਾਇਆ ਸੀ ਜੀ। ਤੇ ਹੁਣ ਉਹ ਵਜ਼ੀਰ ਨਹੀਂ, ਹੁਣ ਉਹ ਪਿਆਦੇ ਹੀ ਬਣ ਕੇ ਰਹਿ ਗਏ ਨੇ। ਤੇ ਲੋਕਾਂ ਦੀਆਂ ਗੱਲਾਂ ਸਹਿਣੀਆਂ ਵੀ ਪੈਂਦੀਆਂ ਨੇ। ਤੇ ਜਿਨ੍ਹਾਂ ਦੇ ਘਰਾਂ ਦੇ ਗੁਜ਼ਾਰੇ ਨਹੀਂ ਚੱਲਦੇ, ਹੁਣ ਉਹ ਹੋਰ ਕਾਰਜ ਨਹੀਂ ਵੀ ਕਰ ਸਕਦੇ, ਤੇ ਉਹ ਵਿਚਾਰੇ ਸਹਿੰਦੇ ਵੀ ਨੇ ਤੇ ਆਪਣੇ ਆਪ ਨੂੰ ਕੋਸਦੇ ਵੀ ਹੋਣਗੇ।
ਤੇ ਚਲੋ ਮਹਾਰਾਜ ਨੇ ਸਾਨੂੰ ਤੇ ਕਿਰਤ ਦਿੱਤੀ ਹੈ। ਮੈਂ ਇਹੋ ਹੀ ਕਹਿਣਾ, ਸਿੱਖ ਸੰਸਥਾਵਾਂ ਜਿੰਨੀਆਂ ਵੀ ਨੇ, ਵੱਡੀਆਂ ਸਿੱਖ ਸੰਸਥਾਵਾਂ ਨੇ, ਆਪਣੇ ਪਾਠੀ ਸਿੰਘਾਂ ਦੇ ਘਰਾਂ ਵੱਲ ਵੱਧ ਤੋਂ ਵੱਧ ਖਿਆਲ ਦੇਣ, ਤਾਂ ਜੋ ਉਹਨਾਂ ਦਾ ਗੁਜ਼ਾਰਾ ਆਪਣੇ ਸਹੀ ਤਰੀਕੇ ਨਾਲ ਉਹ ਕਰ ਸਕਣ। ਓਨਾ ਕੁ ਤੇ ਉਹਨਾਂ ਕੋਲ ਹੋਵੇ ਵੀ ਉਹਨਾਂ ਨੂੰ ਕਿਸੇ ਅੱਗੇ ਹੱਥ ਨਾ ਅੱਡਣਾ ਪਵੇ, ਆਪਣਾ ਘਰ ਦਾ ਗੁਜ਼ਾਰਾ ਵਧੀਆ ਤਰੀਕੇ ਨਾਲ ਕਰ ਸਕਣ, ਕਿਸੇ ਕੋਲ ਮੰਗਣਾ ਨਾ ਪਵੇ। ਇਹੋ ਹੀ ਸਿੱਖ ਸੰਸਥਾਵਾਂ ਅੱਗੇ ਮੈਂ ਬੇਨਤੀ ਕਰਦਾ ਜੀ।
ਠੀਕ ਹੈ, ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿ ਗੱਲਬਾਤ ਕੀਤੀ ਜੋ ਤੇ ਗੱਲਬਾਤ ਤੋਂ ਇਹੀ ਪਤਾ ਲੱਗਾ ਹੈ ਕਿ ਜੇ ਉਹਨਾਂ ਨੂੰ ਉੱਥੋਂ ਜਿਹੜਾ ਕੰਮ ਕਰਦੇ ਸੀ ਜਾਂ ਗੁਰਦੁਆਰੇ ਡਿਊਟੀ ਨਿਭਾਉਂਦੇ ਸੀ, ਉੱਥੋਂ ਜਿਹੜਾ ਘਰ ਦਾ ਗੁਜ਼ਾਰਾ ਬੜਾ ਮੁਸ਼ਕਲ ਸੀ ਤੇ ਹੁਣ ਉਹਨਾਂ ਨੇ ਕੰਮ ਬਦਲਣ ਦੀ ਸੋਚਿਆ ਕਿ ਸ਼ਾਇਦ ਮੈਂ ਇਸ ਕੰਮ ਨਾਲ ਮੇਰਾ ਘਰ ਦਾ ਗੁਜ਼ਾਰਾ ਵਧੀਆ ਚੱਲ ਸਕੇ, ਮੇਰੇ ਬੱਚਿਆਂ ਦੀ ਜਿਹੜੀ ਰੋਟੀ ਹੈ ਉਹ ਸੌਖੀ ਹੋ ਜਾਏਗੀ। ਤੇ ਇੱਦਾਂ ਹੀ ਤੁਹਾਨੂੰ ਇੱਦਾਂ ਦੀਆਂ ਸਟੋਰੀ ਆਪਾਂ ਅੱਗੇ ਵੀ ਦਿਖਾਉਂਦੇ ਹਾਂ ਤੇ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਤੁਸੀਂ ਵੇਖਦੇ ਰਹੋ Khabar Har Pal India.